ਸਾਰੀ ਕਾਂਗਰਸ ਤਾਂ BJP 'ਚ ਫਿਰਦੀ ਹੈ। ਇਹ ਤਾਂ ਵਿੰਗ ਬਣ ਗਿਆ ਇੱਕ ਭਾਜਪਾ ਦਾ ਕਾਂਗਰਸ ਵਿੰਗ। ਅਸੀਂ ਦੇਸ਼ ਭਗਤ ਬੰਦੇ ਆ, ਅਸੀਂ ਨੈਸ਼ਨਲਿਸਟ ਆ, ਠੀਕ ਹੈ ਨਾ? ਪੰਜਾਬ ਨੇ 90% ਕੁਰਬਾਨੀਆਂ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਦਿੱਤੀਆਂ ਨੇ, ਅਸੀਂ ਕਿਉਂ ਜਾਈਏ ਜੀ? ਉਹ ਆ ਹੁਣ ਕਹਿੰਦੇ CISF ਲਾਵਾਂਗੇ ਉੱਥੇ ਨੰਗਲ ਡੈਮ। ਕੀ ਗੱਲ, ਪੰਜਾਬ ਪੁਲਿਸ ਰਾਖੀ ਨਹੀਂ ਕਰਦੀ? ਪੰਜਾਬ ਪੁਲਿਸ ਫ੍ਰੀ 'ਚ ਰਾਖੀ ਕਰਦੀ ਹੈ, ਉਹ ਪੈਸੇ ਮੰਗਦੇ ਆ, ਅਸੀਂ ਕਿਉਂ ਦਈਏ ਵੀ? BJP ਦੇ ਲੀਡਰ ਕੀ ਕਰ ਰਹੇ ਨੇ, ਕਿਹੋ ਜਿਹੀ ਵੀਡੀਓ ਆ ਰਹੀਆਂ ਨੇ, ਦੱਸ ਵੀ ਨਹੀਂ ਸਕਦੇ ਇੱਥੇ ਆਪਾਂ। ਆਪਣੇ ਉਹਨਾਂ ਨੂੰ ਹਾਕਮਾਂ ਨੂੰ ਸਮਝਾਉਣ, ਪੰਜਾਬ ਦੇ ਪੈਸੇ ਦਵਾ ਦਿਓ ਜੀ ਜਾਖੜ ਸਾਹਿਬ। ਹਰ ਚੀਜ਼ ਨੂੰ ਹੁਣ ਰਾਜਨੀਤਿਕ ਤੌਰ ਤੇ ਵਰਤਿਆ, ਹਰ ਚੀਜ਼। ਫੌਜ ਨੂੰ ਮੈਂ ਕੁਝ ਕਿਹਾ ਹੀ ਨਹੀਂ, ਮੈਂ ਤਾਂ ਇਹਨਾਂ ਨੂੰ ਕਿਹਾ ਸੰਧੂਰ ਵਾਲਿਆਂ ਨੂੰ, ਲੜਾਈ ਕਿਤੇ ਵੀ ਹੋਵੇ ਬਾਰਡਰ ਪੰਜਾਬ ਵਾਲਾ ਵਰਤਿਆ ਜਾਂਦਾ ਜੀ। ਡਰੋਨ ਆਪਣੇ ਇੱਥੇ ਆਏ, ਫਾਜ਼ਿਲਕਾ ਵੱਲ ਆਏ, ਆਦਮਪੁਰ ਫਿਰੋਜ਼ਪੁਰ ਦੀ ਇੱਕ ਮਹਿਲਾ ਦੀ ਮੌਤ ਵੀ ਹੋਈ, ਆਦਮਪੁਰ, ਜਲੰਧਰ। ਮਰਦੇ ਤਾਂ ਅਸੀਂ ਨਹੀਂ। ਪਹਿਲਾਂ ਨੁਕਸਾਨ ਘੱਟ ਹੋਇਆ ਜਦੋਂ 47 ਵੇਲੇ 10 ਲੱਖ ਬੰਦਾ ਜਿਹੜਾ ਸਾਡੇ ਚਾਚੇ ਤਾਏ ਸੀ, ਸਾਡੇ ਨਾਨੇ ਨਾਨੀਆਂ, ਸਾਡੇ ਬਜ਼ੁਰਗ ਸੀਗੇ ਉਹ ਜਿਹੜੇ ਉਧਰੋਂ ਇੱਧਰ ਨੂੰ ਸ਼ਿਫਟ ਹੋਏ, ਇੱਧਰੋਂ ਉੱਧਰ ਨੂੰ ਹੋਏ।
ਸਾਹਿਬ ਨੇ ਕਿਹਾ ਕਿ ਜਾਖੜ ਸਾਹਿਬ ਕਹਿੰਦੇ ਕਿ ਅਜੇ ਮਸੂਦ ਦੇ ਘਰ ਜਾ ਕੇ ਤੁਸੀਂ ਖਾਣਾ ਖਾਓ।
ਹੈ ਜੀ?
ਜਾਖੜ ਸਾਹਿਬ ਨੇ ਕਿਹਾ ਕੱਲ ਕਿ ਅਜੇ ਮਸੂਦ ਦੇ ਘਰ ਜਾ ਕੇ ਤੁਸੀਂ ਬਿਰਿਆਨੀ ਖਾਓ ਜਾ ਕੇ।
ਕਿਉਂ ਜੀ, ਮੈਂ ਕਿਉਂ ਜਾਵਾਂ ਉੱਥੇ?
ਪਾਕਿਸਤਾਨ 'ਚ ਜਾ ਕੇ।
ਕਿਉਂ ਜਾਈਏ ਜੀ?
ਜਿਹੜਾ ਵਾ ਸਿੰਦੂਰ ਦੇ ਮਾਮਲੇ 'ਚ।
ਨਹੀਂ, ਇਹੀ ਜਾਖੜ ਸਾਹਿਬ ਜਦੋਂ ਕਾਂਗਰਸ 'ਚ ਹੁੰਦੇ ਸੀ ਉਦੋਂ BJP ਨੂੰ ਗਾਲਾਂ ਕੱਢਦੇ ਹੁੰਦੇ ਸੀ। ਆਹੀ ਬਿੱਟੂ ਜਦੋਂ ਕਾਂਗਰਸ 'ਚ ਹੁੰਦਾ ਸੀ BJP ਨੂੰ ਗਾਲਾਂ ਕੱਢਦਾ ਸੀ। ਆਹੀ ਕੈਪਟਨ ਅਮਰਿੰਦਰ ਜਦੋਂ ਇੱਧਰ ਹੁੰਦਾ ਸੀ ਉਦੋਂ ਉਹਨਾਂ ਨੂੰ ਗਾਲਾਂ ਕੱਢਦਾ ਸੀ, ਠੀਕ ਹੈ ਨਾ? ਇਸ ਮਨਪ੍ਰੀਤ ਬਾਦਲ ਜਦੋਂ ਇੱਧਰ ਹੁੰਦਾ ਸੀ। ਸਾਰੀ ਕਾਂਗਰਸ ਤਾਂ BJP 'ਚ ਫਿਰਦੀ ਹੈ। ਇਹ ਤਾਂ ਵਿੰਗ ਬਣ ਗਿਆ ਇੱਕ ਭਾਜਪਾ ਦਾ ਕਾਂਗਰਸ ਵਿੰਗ, ਜਿਹੜਾ ਸਾਰੇ ਤਾਂ ਉਹੀ ਨੇ ਜੀ ਜਿਹੜੇ ਪਹਿਲਾਂ ਸੀਗੇ। ਸੋ ਇਸ ਕਰਕੇ ਅਸੀਂ ਦੇਸ਼ ਭਗਤ ਬੰਦੇ ਆ, ਅਸੀਂ ਨੈਸ਼ਨਲਿਸਟ ਆ, ਠੀਕ ਹੈ ਨਾ? ਪੰਜਾਬ ਨੇ 90% ਕੁਰਬਾਨੀਆਂ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਦਿੱਤੀਆਂ ਨੇ, ਅਸੀਂ ਕਿਉਂ ਜਾਈਏ ਜੀ? ਉਹ ਜਾਣ ਨਾ ਫਿਰ ਜਿਨ੍ਹਾਂ ਨੇ ਮਤਲਬ ਇਸ ਤਰ੍ਹਾਂ ਦੇ ਬੋਲ। ਇਹਨਾਂ ਦੇ BJP ਦੇ ਲੀਡਰ ਕੀ ਕਰ ਰਹੇ ਨੇ, ਕਿਹੋ ਜਿਹੀ ਵੀਡੀਓ ਆ ਰਹੀਆਂ ਨੇ, ਦੱਸ ਵੀ ਨਹੀਂ ਸਕਦੇ ਇੱਥੇ ਆਪਾਂ। ਉਹਨਾਂ ਸੁਪਰੀਮ ਕੋਰਟ ਨੂੰ ਉਹ ਨਹੀਂ ਗਾਲਾਂ ਕੱਢਣੋਂ ਹਟਦੇ, ਪਾਰਲੀਮੈਂਟ ਨੂੰ ਉਹ ਗਾਲਾਂ ਕੱਢ ਜਾਂਦੇ ਆ, ਇਲੈਕਸ਼ਨ ਕਮਿਸ਼ਨ ਨੂੰ ਉਹ ਗਾਲਾਂ ਕੱਢ ਜਾਂਦੇ ਆ, ਰਾਸ਼ਟਰਪਤੀ ਤੱਕ ਨੂੰ ਕਹਿਤਾ ਕਿ ਤੁਸੀਂ ਐਂ ਨਹੀਂ ਕਰ ਸਕਦੇ, ਸਾਨੂੰ ਰੋਕ ਨਹੀਂ ਸਕਦੇ ਫਲਾਣੇ। ਸੋ ਇਹ ਸਾਰੇ ਇੰਸਟੀਟਿਊਸ਼ਨ ਖਤਮ ਕਰਤੇ। ਕਿਹੜੀ ਗੱਲ ਕਰਦੇ ਆ ਇਹ?
ਸਰ, ਫੌਜ ਤੋਂ ਮਾਫੀ ਮੰਗਣ ਦੀ ਗੱਲ ਕਹੀ ਜਾ ਰਹੀ ਹੈ ਉਹਨਾਂ ਫੌਜ ਤੋਂ, ਫੌਜ ਤੋਂ।
ਕੀਤੋਂ? ਫੌਜ ਨੂੰ ਮੈਂ ਕੁਝ ਕਿਹਾ ਹੀ ਨਹੀਂ, ਮੈਂ ਤਾਂ ਇਹਨਾਂ ਨੂੰ ਕਿਹਾ ਸੰਧੂਰ ਵਾਲਿਆਂ ਨੂੰ। ਫੌਜ ਦੇ ਤਾਂ ਨਾਲ ਆ ਸਾਰੇ, ਸਾਰੀ ਤਾਂ ਫੌਜ ਆਪਣੀ ਪੰਜਾਬ ਦੀ ਹੈ। ਲੜਾਈ ਕਿਤੇ ਵੀ ਹੋਵੇ ਬਾਰਡਰ ਪੰਜਾਬ ਵਾਲਾ ਵਰਤਿਆ ਜਾਂਦਾ ਜੀ। ਡਰੋਨ ਆਪਣੇ ਇੱਥੇ ਆਏ, ਫਾਜ਼ਿਲਕਾ ਵੱਲ ਆਏ, ਆਦਮਪੁਰ ਫਿਰੋਜ਼ਪੁਰ ਦੀ ਇੱਕ ਮਹਿਲਾ ਦੀ ਮੌਤ ਵੀ ਹੋਈ, ਆਦਮਪੁਰ, ਜਲੰਧਰ, ਠੀਕ ਹੈ ਨਾ, ਅੰਮ੍ਰਿਤਸਰ, ਸਾਰਾ ਸਾਡਾ ਬਾਰਡਰ ਇਸਤੇਮਾਲ। ਸੋ ਅਸੀਂ ਕਦੋਂ ਚਾਹੁੰਦੇ ਲੜਾਈ ਹੋਵੇ ਜੀ? ਮਰਦੇ ਤਾਂ ਅਸੀਂ ਨਹੀਂ। ਪਹਿਲਾਂ ਨੁਕਸਾਨ ਘੱਟ ਹੋਇਆ ਜਦੋਂ 47 ਵੇਲੇ 10 ਲੱਖ ਬੰਦਾ ਜਿਹੜਾ ਸਾਡੇ ਚਾਚੇ ਤਾਏ ਸੀ, ਸਾਡੇ ਨਾਨੇ ਨਾਨੀਆਂ, ਸਾਡੇ ਬਜ਼ੁਰਗ ਸੀਗੇ ਉਹ ਜਿਹੜੇ ਉਧਰੋਂ ਇੱਧਰ ਨੂੰ ਸ਼ਿਫਟ ਹੋਏ, ਇੱਧਰੋਂ ਉੱਧਰ ਨੂੰ ਹੋਏ। ਜਿਹੜੀ ਕੱਟ ਵੱਢ ਹੋਈ ਹੈ ਸਾਰੀ ਆਪਣੇ ਪੰਜਾਬੀਆਂ ਦੀ ਹੋਈ ਹੈ। ਸੋ ਇਸ ਕਰਕੇ ਇਹਨਾਂ ਨੂੰ ਬਿਆਨ ਦੇਣ ਤੋਂ ਪਹਿਲਾਂ ਇਹ ਸੋਚ ਲੈਣਾ ਚਾਹੀਦਾ ਕਿ ਇਸ ਤਰ੍ਹਾਂ ਨਹੀਂ ਚੱਲੀਦਾ ਹੁੰਦਾ। ਹਰ ਚੀਜ਼ ਨੂੰ ਹੁਣ ਰਾਜਨੀਤਿਕ ਤੌਰ ਤੇ ਵਰਤਿਆ, ਹਰ ਚੀਜ਼ ਨੂੰ। ਕੋਈ ਚੀਜ਼ ਤਾਂ ਇਹ ਛੱਡ ਦੋ ਵੀ ਜਿਹੜੀ 'ਚ ਰਾਜਨੀਤੀ ਨਾ ਵਾੜੋ।
ਸੋ ਇਸ ਕਰਕੇ ਜੋ ਸਾਡਾ ਆਪਣੇ ਉਹਨਾਂ ਨੂੰ ਆਕਾਮਾਂ ਨੂੰ ਸਮਝਾਉਣ, ਪੰਜਾਬ ਦੇ ਪੈਸੇ ਹੀ ਦਵਾ ਦਿਓ ਜੀ। ਜਾਖੜ ਸਾਹਿਬ, ਆਰਡੀਐਫ ਦਾ 6000 ਕਰੋੜ ਰੋਕੀ ਬੈਠੇ, ਪੈਸਾ ਦਵਾ ਦਿਓ ਜੀ। ਹਾਂਜੀ, ਪੰਜਾਬ ਦੇ ਜਿੰਨੇ ਆ ਹੁਣ ਕਹਿੰਦੇ ਸੀਆਈਐਸਐਫ ਲਾਵਾਂਗੇ ਉੱਥੇ ਨੰਗਲ ਡੈਮ। ਕੀ ਗੱਲ, ਪੰਜਾਬ ਪੁਲਿਸ ਰਾਖੀ ਨਹੀਂ ਕਰਦੀ? ਪੰਜਾਬ ਪੁਲਿਸ ਫਰੀ 'ਚ ਰਾਖੀ ਕਰਦੀ ਹੈ, ਉਹ ਪੈਸੇ ਮੰਗਦੇ ਆ, ਅਸੀਂ ਕਿਉਂ ਦਈਏ ਵੀ? ਨਾਲੇ ਤਾਂ ਚੋਰੀ ਸਾਡੀ ਕਰਨਗੇ, ਨਾਲੇ ਪੈਸੇ ਵੀ ਅਸੀਂ ਦਈਏ, ਠੀਕ ਹੈ ਨਾ? ਇਹ ਨਹੀਂ ਹੋਊਗਾ। ਜਾਖੜ ਸਾਹਿਬ ਨੂੰ ਕਹੋ ਪੰਜਾਬ ਦੇ ਮੁੱਦੇ ਚੱਕੋ, ਆਹ ਗੱਲਾਂ ਛੱਡੋ।